ਕਿਸਾਨ ਇਹ ਨਹੀਂ ਮੰਗਣ ਜਾ ਰਹੇ ਸੀ ਕਿ ਜੋਗਿੰਦਰ ਉਗਰਾਹਾਂ ਨੂੰ ਕੋਈ ਵਧੀਆ ਚੰਡੀਗੜ੍ਹ ਦੇ ਵਿੱਚ ਕੋਠੀ ਅਲਾਟ ਕਰ ਦਿੱਤੀ ਜਾਵੇ। ਉਹਨਾਂ ਨੇ ਇਹ ਨਹੀਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਹੂਟਰ ਵਾਲੀਆਂ ਗੱਡੀਆਂ ਦਿੱਤੀਆਂ ਜਾਣ, ਜਿਵੇਂ ਇਹਨਾਂ ਦੇ ਚੇਅਰਮੈਨ ਐਮਐਲਏ ਲਈ ਫਿਰਦੇ ਨੇ। ਆਹ ਮੰਗਾਂ ਪੰਜਾਬ ਦੀਆਂ ਮੰਗਾਂ। ਪੰਜਾਬ ਦਾ ਪਾਣੀ ਬਰਬਾਦ ਹੋ ਰਿਹਾ, ਪੰਜਾਬ ਦੇ ਪਾਣੀ ਦੇ ਵਿੱਚ ਜ਼ਹਿਰਾਂ ਘੋਲੀਆਂ ਜਾ ਰਹੀਆਂ, ਪੰਜਾਬ ਦੇ ਕਿਸਾਨਾਂ ਨੂੰ ਦਫ਼ਤਰਾਂ ਦੇ ਧੱਕੇ ਖਾਣੇ ਪੈ ਰਹੇ ਆ, ਪੰਜਾਬ ਦੇ ਕਿਸਾਨਾਂ ਨੂੰ ਝੋਨੇ ਦੀ ਕਾਟ ਦੇਣੀ ਪੈ ਰਹੀ ਹੈ। ਇਹ ਮੰਗਾਂ ਤਾਂ ਸਾਰੇ ਲੋਕਾਂ ਦੀਆਂ, ਇਹ ਮੰਗਾਂ ਤਾਂ ਹਰ ਬੰਦਾ ਹੀ ਚਾਹੁੰਦਾ ਕਿ ਇਹ ਚੀਜ਼ਾਂ ਪੂਰੀਆਂ ਹੋਣ। ਤੇ ਇਹ ਮੰਗਾਂ ਮਨਾਉਣ ਲਈ ਕਿਸਾਨ ਆਗੂ ਜਿਹੜੇ ਚੰਡੀਗੜ੍ਹ ਜਾ ਰਹੇ ਸੀ, ਜਿਹਤੇ ਭਗਵੰਤ ਸਿੰਘ ਮਾਨ ਗੁੱਸੇ ਹੋ ਕੇ ਮੀਟਿੰਗ ਵਿਚਾਲੇ ਛੱਡ ਗਏ ਆ। ਇਹ ਮੰਗਾਂ ਦੇ ਤਾਂ ਉਹ ਵੀ ਰੌਲਾ ਪਾਉਂਦੇ ਰਹੇ ਨੇ ਜਿਹੜੀਆਂ ਸੰਸਦ ਦੇ ਵਿੱਚ। ਹੁਣ ਕੀ ਹੋ ਗਿਆ? ਹੁਣ ਕਿਉਂ ਬਦਲ ਗਏ? ਕੀ ਕਰ ਦਿੱਤਾ ਕੁਰਸੀ ਨੇ ਮਾਨ ਸਾਹਿਬ ਨੂੰ ਅਜਿਹਾ ਕਿ ਜਿਹੜੀਆਂ ਲੋਕਾਂ ਦੀਆਂ ਹੱਕੀ ਮੰਗਾਂ, ਜਾਇਜ਼ ਮੰਗਾਂ, ਉਹਨਾਂ ਤੋਂ ਭੱਜਣ ਤੇ ਹੋ ਗਏ ਨੇ? ਸੋਸ਼ਲ ਮੀਡੀਆ ਦੇ ਉੱਤੇ ਕਈ ਲੋਕ ਇਹ ਕਹਿ ਰਹੇ ਆ ਕਿ ਇਹ ਕਿਸਾਨ ਤਾਂ ਧਰਨੇ ਤੇ ਹੀ ਰਹਿੰਦੇ ਆ, ਇਹਨਾਂ ਦੀਆਂ ਤਾਂ ਮੰਗਾਂ ਮੰਨੀਆਂ ਹੀ ਨਹੀਂ ਜਾਂਦੀਆਂ, ਇਹਨਾਂ ਦਾ ਤਾਂ ਕੰਮ ਹੀ ਧਰਨੇ ਲਾਉਣਾ ਤੇ ਲੋਕਾਂ ਨੂੰ ਪਰੇਸ਼ਾਨ ਕਰਨਾ। ਤੇ ਖਾਸ ਕਰਕੇ ਪੰਜਾਬ ਸਰਕਾਰ ਦੇ ਲੋਕ ਹੈ ਜਿਹੜੇ, ਖਾਸ ਕਰਕੇ ਮੁੱਖ ਮੰਤਰੀ ਸਾਹਿਬ ਦਾ ਸਭ ਤੋਂ ਪਹਿਲਾਂ ਕਮੈਂਟ ਆਇਆ ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦਾ IT cell. ਪਰ ਜਿਹੜੀਆਂ ਮੰਗਾਂ ਲਈ ਕਿਸਾਨ ਜਾ ਰਹੇ ਸੀ, ਕੀ ਉਹ ਮੰਗਾਂ ਸਿਰਫ ਕਿਸਾਨ ਆਗੂਆਂ ਦੀਆਂ ਸੀ? ਇਹ ਇੱਕ ਸਵਾਲ ਹੈ। ਕੀ ਉਹਨਾਂ ਮੰਗਾਂ ਦੇ ਵਿੱਚ ਪੰਜਾਬ ਦੀ ਕੋਈ ਮੰਗ ਨਹੀਂ ਸੀ? ਕੀ ਉਹ ਮੰਗਾਂ ਆਮ ਲੋਕਾਂ ਦੀਆਂ ਨਹੀਂ ਸੀ? ਇਹ ਸਵਾਲ ਬਰਕਰਾਰ ਹੈ। ਅਸੀਂ ਅੱਜ ਗੱਲਬਾਤ ਇਹਨਾਂ ਮੰਗਾਂ ਤੇ ਕਰਾਂਗੇ, ਕਿਸਾਨ ਮੰਗਣ ਕੀ ਜਾ ਰਹੇ ਸੀ। ਕਿਸਾਨ ਇਹ ਨਹੀਂ ਮੰਗਣ ਜਾ ਰਹੇ ਸੀ ਕਿ ਜੋਗਿੰਦਰ ਉਗਰਾਹਾਂ ਨੂੰ ਕੋਈ ਵਧੀਆ ਚੰਡੀਗੜ੍ਹ ਦੇ ਵਿੱਚ ਕੋਠੀ ਅਲਾਟ ਕਰ ਦਿੱਤੀ ਜਾਵੇ। ਕਿਸਾਨ ਇਹ ਨਹੀਂ ਮੰਗਣ ਜਾ ਰਹੇ ਸੀ ਕਿ ਬਲਵੀਰ ਸਿੰਘ ਰਾਜੇਵਾਲ ਨੂੰ ਰਾਜ ਸਭਾ ਮੈਂਬਰ ਭੇਜਿਆ ਜਾਵੇ। ਕਿਸਾਨ ਇਹ ਨਹੀਂ ਮੰਗਣ ਜਾ ਰਹੇ ਸੀ ਕਿ ਰਜਿੰਦਰਦੀਪ ਸਿੰਘ ਵਾਲਾ ਨੂੰ ਡੀਐਸਪੀ ਦੀ ਨੌਕਰੀ ਦਿੱਤੀ ਜਾਵੇ। ਕਿਸਾਨ ਇਹ ਨਹੀਂ ਮੰਗਣ ਜਾ ਰਹੇ ਸੀ ਕਿ ਮਨਜੀਤ ਸਿੰਘ ਧਨੇਰ ਨੂੰ ਜਿਹੜਾ ਉਹ ਸਰਕਾਰ ਦੇ ਵਿੱਚ ਚੇਅਰਮੈਨ ਨਿਯੁਕਤ ਕੀਤਾ ਜਾਵੇ। ਕਿਸਾਨ ਮੰਗਣ ਜਾ ਰਹੇ ਸੀ ਪੰਜਾਬ ਦੀਆਂ ਹੱਕੀ ਮੰਗਾਂ। ਸਭ ਤੋਂ ਪਹਿਲਾਂ ਸਾਰੇ ਲੋਕ ਰੌਲਾ ਪਾਉਂਦੇ ਨੇ ਕਿ ਕਿਸਾਨਾਂ ਝੋਨੇ ਨੇ ਪੰਜਾਬ ਦਾ ਪਾਣੀ ਬਰਬਾਦ ਕਰ ਦਿੱਤਾ। ਕਿਸਾਨ ਮੰਗਣ ਕੀ ਜਾ ਰਹੇ ਸੀ? ਕਿਸਾਨਾਂ ਦੀ ਮੰਗ ਸੀ ਕਿ ਪੰਜਾਬ ਦੇ ਵਾਤਾਵਰਨ ਅਤੇ ਜ਼ਮੀਨ ਦੇ ਉਪਜਾਊਪਨ ਨੂੰ ਬਚਾਉਣ ਲਈ ਕਿਸਾਨ ਪੱਖੀ, ਵਾਤਾਵਰਨ ਪੱਖੀ ਹੰਢਣਸਾਰ ਖੇਤੀ ਨੀਤੀ। ਮਤਲਬ ਕਿ ਜਿਹੜਾ ਰੌਲਾ ਪਾਉਣੇ ਅਸੀਂ ਕਿ ਝੋਨਾ ਬੰਦ ਕਰੋ, ਉਸੇ ਲਈ ਕਿਸਾਨ ਜਾ ਰਹੇ ਸੀ ਕਿ ਕੋਈ ਅਜਿਹੀ ਨੀਤੀ ਬਣਾਈ ਜਾਵੇ, ਖੇਤੀ ਨੀਤੀ, ਸਾਡਾ ਵਾਤਾਵਰਨ ਵੀ ਬਚੇ, ਸਾਡਾ ਪੰਜਾਬ ਵੀ ਬਚੇ, ਸਾਡਾ ਪਾਣੀ ਵੀ ਬਚੇ। ਉਸ ਤੋਂ ਅੱਗੇ ਪੰਜਾਬ ਸਰਕਾਰ ਵੱਲੋਂ ਜੱਦੀ ਪੁਸ਼ਤੀ ਕਾਬਜ ਮੁਜ਼ਾਹਰੇ ਅਤੇ ਆਬਾਦਕਾਰ ਕਿਸਾਨਾਂ ਨੂੰ ਜ਼ਮੀਨਾਂ ਤੋਂ ਬੇਦਖਲ ਕਰਕੇ ਉਜਾੜਨ ਦੀ ਨੀਤੀ ਬੰਦ ਕਰਨੀ। ਇਹ ਮੰਗ ਕਿਸੇ ਕਿਸਾਨ ਆਗੂ ਦੀ ਪਰਸਨਲ ਨਹੀਂ ਹੈ, ਲੋਕਾਂ ਦੀ ਹੈ। ਸਰਕਾਰ ਦੀਆਂ ਖੇਤੀ ਅਤੇ ਕਿਸਾਨ ਵਿਰੋਧੀ ਨੀਤੀਆਂ ਕਾਰਨ ਕਿਸਾਨ ਮਜ਼ਦੂਰ ਕਰਜ਼ਾ ਕੁੜਿੱਕੀ ਵਿੱਚ ਫਸ ਗਏ ਹਨ। ਕਰਜ਼ਾ ਮੋੜਨ ਤੋਂ ਅਸਮਰੱਥ ਕਿਸਾਨਾਂ ਤੇ ਮਜ਼ਦੂਰਾਂ ਦੇ ਕਰਜ਼ੇ ਤੇ ਲੀਕ ਮਾਰਨ ਲਈ ਕੇਂਦਰ ਤੇ ਸੂਬਾਈ ਸਰਕਾਰਾਂ ਆਪਸ ਵਿੱਚ ਤਾਲਮੇਲ ਪੈਦਾ ਕਰਨ। ਜਿਹੜੀਆਂ ਲੈਂਡ ਮਾਰਗੇਜ ਕਾਰਪੋਰੇਟ ਅਤੇ ਪੰਜਾਬ ਖੇਤੀਬਾੜੀ ਵਿਕਾਸ ਬੈਂਕ ਹੈ, ਇਹਨਾਂ 'ਚ ਵਨ ਟਾਈਮ ਸੈਟਲਮੈਂਟ ਸਕੀਮ ਲਾਗੂ ਕੀਤੀ ਜਾਵੇ। ਹੁਣ ਇਹ ਵੀ ਮੰਗ ਕਿਸੇ ਪਰਸਨਲ ਨਹੀਂ, ਇਹ ਸਾਰੇ ਲੋਕਾਂ ਦੀ ਮੰਗ ਹੈ। ਜੇਕਰ ਕਾਰਪੋਰੇਟਾਂ ਦਾ 14 ਲੱਖ ਕਰੋੜ ਦਾ ਕਰਜ਼ਾ ਮਾਫ ਕੀਤਾ ਜਾ ਸਕਦਾ ਤੇ ਮਜ਼ਦੂਰਾਂ ਤੇ ਕਿਸਾਨਾਂ ਦਾ ਕਿਉਂ ਨਹੀਂ? ਉਸ ਤੋਂ ਅੱਗੇ ਆ ਜਾਓ, ਸੂਬੇ ਵਿੱਚ ਫਸਲੀ ਵਿਭਿੰਨਤਾ ਲਾਗੂ ਕਰੋ। ਸੂਬੇ ਵਿੱਚ ਫਸਲੀ ਵਿਭਿੰਨਤਾ ਕਰਨ ਲਈ ਮੱਕੀ, ਮੂੰਗੀ, ਮਟਰ ਅਤੇ ਗੋਭੀ ਤੇ MSP ਦੀ ਗਾਰੰਟੀ ਪੰਜਾਬ ਸਰਕਾਰ। ਇਹ ਮੰਗ ਤਾਂ ਭਗਵੰਤ ਸਿੰਘ ਮਾਨ ਨੇ ਖੁਦ ਕਿਹਾ ਸੀ ਕਿ 22 ਦੀਆਂ 22 ਫਸਲਾਂ ਦੇ ਉੱਤੇ ਅਸੀਂ MSP ਦੇਵਾਂਗੇ, 24 ਦੀਆਂ 24 ਫਸਲਾਂ ਦੇ ਉੱਤੇ ਪਤਾ ਨਹੀਂ ਕਿੰਨੀਆਂ ਕਿਤੇ ਦਿੰਦੇ ਸੀ। ਉਸ ਤੋਂ ਅੱਗੇ ਕਣਕ ਦੀ ਖਰੀਦ ਚੁਕਾਈ ਦਾ ਢੁਕਵਾਂ ਬੰਦੋਬਸਤ ਯਕੀਨੀ ਬਣਾਇਆ ਜਾਵੇ। ਝੋਨੇ ਦੀ ਕਾਟ ਕਾਰਨ ਕਿਸਾਨਾਂ ਦੀ ਹੋਈ ਲੁੱਟ ਦੀ ਭਰਪਾਈ ਕੀਤੀ ਜਾਵੇ। ਹੁਣ ਝੋਨੇ ਦੀ ਜਿਹੜੀ ਲੁੱਟ ਹੈ, ਉਹ ਸਭ ਨੂੰ ਪਤਾ ਹੈ ਕਿ ਝੋਨੇ ਦੇ ਸੀਜ਼ਨ 'ਚ ਕਿਸਾਨਾਂ ਨਾਲ ਬੀਤੀ ਕੀ ਹੈ, ਕਿਵੇਂ ਸੈਲਰਾਂ ਵਾਲਿਆਂ ਨੇ, ਕਿਵੇਂ ਕਿਸਾਨਾਂ, ਜਿਵੇਂ ਜਿਹੜੇ ਕਹਿ ਲਈਏ ਕਿ ਸਰਕਾਰਾਂ ਨੇ ਕਿਸਾਨਾਂ ਨੂੰ ਲੁੱਟਿਆ। ਪੰਜਾਬ ਸਰਕਾਰ ਅੱਗੇ ਤੋਂ ਇਹ ਸਪਸ਼ਟ ਕਰੇ, ਜਿਵੇਂ PR 126 ਦੀ ਭਗਵੰਤ ਸਿੰਘ ਮਾਨ ਨੇ ਕਿਸਾਨਾਂ ਨੂੰ ਗੱਲ ਤਾਂ ਕਹਿ ਦਿੱਤੀ ਸੀ, ਬਾਅਦ 'ਚ ਚੱਕਿਆ ਨਹੀਂ, ਸੈਲਰ ਮਾਲਕ ਜਵਾਬ ਦੇ ਗਏ, ਤਾਂ ਉਹੀ ਪੁੱਛਣ ਜਾ ਰਹੇ ਸੀ ਕਿ ਕਿਹੜੀ ਝੋਨੇ ਦੀ ਕਿਸਮ ਲਾਈ ਹੈ ਜਿਹਨੂੰ ਤੁਸੀਂ ਚੱਕੋਗੇ। ਦਰਿਆਈ ਅਤੇ ਧਰਤੀ ਹੇਠ ਦੇ ਪਾਣੀ ਉੱਤੇ ਕਾਰਪੋਰੇਟ ਤੇ ਕੰਟਰੋਲ ਸੰਸਾਰ ਬੈਂਕ ਦੀ ਨੀਤੀ ਰੱਦ ਕੀਤੀ ਜਾਵੇ। ਹੁਣ ਦਰਿਆਈ ਸਾਡਾ ਪਾਣੀ ਆ, ਧਰਤੀ ਹੇਠਲਾ ਸਾਡਾ ਪਾਣੀ ਆ, ਦਿੱਤਾ ਉਹ ਸੰਸਾਰ ਬੈਂਕ ਦੇ ਰਾਹੀਂ ਕਾਰਪੋਰੇਟਾਂ ਨੂੰ ਜਾ ਰਿਹਾ, ਉਹ ਮੰਗ ਮੰਨਣ ਜਾ ਰਹੇ ਸੀ। ਪੰਜਾਬ ਸਰਕਾਰ ਡੈਮ ਸੇਫਟੀ ਐਕਟ ਨੂੰ ਰੱਦ ਕਰਵਾਉਣ ਲਈ ਕੇਂਦਰ ਸਰਕਾਰ ਤੇ ਦਬਾਅ ਪਾਵੇ ਅਤੇ ਪੰਜਾਬ ਵਿਧਾਨ ਸਭਾ 'ਚ ਇਹਨੂੰ ਰੱਦ ਕਰਨ ਲਈ ਮਤਾ ਲਿਆਵੇ। ਡੈਮ ਸੇਫਟੀ ਐਕਟ ਦਾ ਰੌਲਾ ਤਾਂ ਹਰ ਕੋਈ ਬੰਦਾ ਪਾਉਂਦਾ ਕਿ ਉਹਨਾਂ ਦੇ ਉੱਤੇ ਪੰਜਾਬ ਦਾ ਅਧਿਕਾਰ ਹੋਣਾ ਚਾਹੀਦਾ, ਜਿਹੜਾ ਉਹ ਕਾਨੂੰਨ ਆ ਰੱਦ ਹੋਣਾ ਚਾਹੀਦਾ। ਉਦਯੋਗਾਂ ਅਤੇ ਸੀਵਰੇਜ ਦੇ ਦਰਿਆਵਾਂ, ਡਰੇਨਾਂ ਅਤੇ ਜ਼ਮੀਨ ਹੇਠਾਂ ਪੈਂਦੇ ਪ੍ਰਦੂਸ਼ਿਤ ਪਾਣੀ ਕਾਰਨ ਹੋ ਰਹੇ ਪਾਣੀ ਦੇ ਪ੍ਰਦੂਸ਼ਣ ਨੂੰ ਰੋਕਣ ਲਈ ਪ੍ਰਭਾਵੀ ਕਾਰਜ ਯੋਜਨਾ ਬਣਾ ਕੇ ਲਾਗੂ ਕਰਨਾ ਯਕੀਨੀ ਬਣਾਇਆ ਜਾਵੇ। ਇਹ ਪੂਰੇ ਪੰਜਾਬ ਦੀ ਮੰਗ ਹੈ ਕਿ ਪੰਜਾਬ ਦੇ ਜ਼ਹਿਰਾਂ ਜਿਹੜੇ ਦਰਿਆ ਜਾਂ ਧਰਤੀ ਦੇ ਵਿੱਚ ਜ਼ਹਿਰੀਲਾ ਪਾਣੀ ਨਾ ਪਾਇਆ ਜਾਵੇ। ਦਰਿਆਵਾਂ ਦੇ ਅਜਾਈਂ ਜਾ ਰਹੇ ਪਾਣੀ ਦੀ ਸੰਭਾਲ ਤੇ ਢੁਕਵੀਂ ਵਰਤੋਂ ਅਤੇ ਮੀਂਹ ਦੇ ਪਾਣੀ ਦੀ ਸੰਭਾਲ ਨਾਲ ਧਰਤੀ ਵਿੱਚ ਜੀਰਨ ਦਾ ਵਿਗਿਆਨਕ ਢਾਂਚਾ ਖੜਾ ਕੀਤਾ ਜਾਵੇ। ਅਸੀਂ ਸਾਰੇ ਰੌਲਾ ਪਾਉਣੇ ਆ ਕਿ ਜਿਹੜਾ ਦਰਿਆਵਾਂ ਦਾ ਪਾਣੀ ਹੈ ਉਹ ਵੇਸਟ ਨਾ ਜਾਵੇ, ਉਹ ਜਿਹੜਾ ਧਰਤੀ ਹੇਠ ਜਾਵੇ, ਮੀਂਹ ਦਾ ਪਾਣੀ ਧਰਤੀ ਹੇਠ ਜਾਵੇ ਤਾਂ ਜੋ ਧਰਤੀ ਜਿਹੜਾ ਪਾਣੀ ਸਾਡਾ ਹੇਠਾਂ ਗਿਆ ਉੱਪਰ ਜਾਵੇ। ਨਹਿਰੀ ਢਾਂਚੇ ਨੂੰ ਚੁਸਤ ਦਰੁਸਤ ਕਰਕੇ ਹਰ ਖੇਤ ਤੱਕ ਪਾਣੀ, ਹਰ ਘਰ ਤੱਕ ਪੀਣ ਵਾਲਾ ਪਾਣੀ। ਹੁਣ ਪੀਣ ਵਾਲਾ ਪਾਣੀ ਸ਼ਹਿਰੀਆਂ ਨੇ ਵੀ ਪੀਣਾ, ਪੇਂਡੂਆਂ ਨੇ ਵੀ ਪੀਣਾ, ਸਭ ਨੇ ਪੀਣਾ। ਉਹ ਮੰਗ ਸੀ ਕਿਸਾਨਾਂ ਦੀ ਕਿ ਪ੍ਰੋਪਰ ਜਾਵੇ। ਉਸ ਤੋਂ ਅੱਗੇ ਦਿੱਲੀ ਕਿਸਾਨ ਅੰਦੋਲਨ ਵਿੱਚ ਸ਼ਹੀਦ ਹੋਏ ਪਰਿਵਾਰਾਂ ਨੂੰ ਮੁਆਵਜ਼ਾ ਜਿਹੜਾ ਸਹੀ ਢੰਗ ਨਾਲ ਦਿੱਤਾ ਜਾਵੇ ਤੇ ਜਿਹੜੇ ਪਰਿਵਾਰਾਂ ਦੇ ਨਾਮ ਰਹਿ ਗਏ ਉਹਨਾਂ ਨੂੰ ਐਡ ਕੀਤਾ ਜਾਵੇ। ਸਹਿਕਾਰੀ ਸਭਾਵਾਂ ਵਿੱਚ ਨਵੇਂ ਖਾਤੇ ਖੋਲ੍ਹਣ ਤੇ ਲੱਗੀ ਪਾਬੰਦੀ ਹਟਾਉਣ ਦੀ ਮੰਨੀ ਮੰਗ ਜਿਹੜੀ ਮੰਨ ਚੁੱਕੀ ਹੈ ਸਰਕਾਰ, ਉਹਨੂੰ ਲਾਗੂ ਕਰਨ ਲਈ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ। ਸਮਾਰਟ ਚਿੱਪ ਪ੍ਰੀਪੇਡ ਮੀਟਰ ਲਗਾਉਣ ਦੀ ਨੀਤੀ ਵਾਪਸ ਲਈ ਜਾਵੇ, ਜੁਰਮਾਨਿਆਂ ਦੇ ਨੋਟਿਸ ਭੇਜਣੇ ਬੰਦ ਕੀਤੇ ਜਾਣ। ਸਮਾਰਟ ਮੀਟਰ ਸਭ ਨੂੰ ਪਤਾ ਹੈ ਕਿ ਜੇਕਰ ਉਹ ਲੱਗ ਗਈ ਤਾਂ ਤੁਸੀਂ ਰੀਚਾਰਜ ਕਰੋਗੇ ਤਾਂ ਤੁਹਾਡੇ ਘਰੇ ਬਿਜਲੀ ਜਗੂਗੀ, ਜੇ ਤੁਸੀਂ ਰੀਚਾਰਜ ਨਾ ਕਰੋਗੇ ਤੁਹਾਡੇ ਘਰੇ ਬਿਜਲੀ ਨਹੀਂ ਜਗਣੀ। ਤੇ ਉਹ ਮੰਗ ਹੁਣ ਕਿਸੇ ਇੱਕ ਕਿਸਾਨ ਆਗੂ ਦੀ ਤਾਂ ਹੈ ਨਹੀਂ, ਉਹ ਸਾਰੇ ਲੋਕਾਂ ਦੀ ਹੈ। ਜਿਹੜੇ ਲੋਕਾਂ ਤੋਂ 6-6 ਮਹੀਨੇ ਬਿੱਲ ਨਹੀਂ ਭਰਿਆ ਜਾਂਦਾ, ਫਿਰ ਵੀ ਚਲੋ ਡੰਗ ਲਗਾ ਕੇ ਇੱਧਰ ਉੱਧਰ ਕਰਕੇ ਫਿਰ ਬਿੱਲ ਭਰ ਦਿੰਦੇ ਆ ਤੇ ਘਰੇ ਰੋਸ਼ਨੀ ਚੱਲਦੀ ਰਹਿੰਦੀ ਹੈ। ਪਰ ਜੇ ਮੋਬਾਈਲ ਵਾਂਗੂ ਜੇ ਰੀਚਾਰਜ ਕੀਤਾ ਤੇ ਬਿਜਲੀ ਆਈ ਤੇ ਫਿਰ ਜਿਹੜਾ ਘਰ ਚੱਲਿਆ, ਇਹ ਕਿੰਨੀ ਕੁ ਪਾਲਿਸੀ ਸਹੀ ਹੈ? ਇਹੀ ਰੱਦ ਕਰਾਉਣ ਲਈ ਜਾ ਰਹੇ ਸੀ।
ਭਾਰਤਮਾਲਾ ਪ੍ਰੋਜੈਕਟ ਦੇ ਅਧੀਨ ਜਿਹੜੇ ਵੀ ਜਿਹੜੀਆਂ ਜ਼ਮੀਨਾਂ ਲੋਕਾਂ ਦੀਆਂ ਆ ਰਹੀਆਂ, ਉਹਨਾਂ ਨੂੰ ਸਹੀ ਮੁੱਲ ਮਿਲੇ। ਹਰ ਤਰ੍ਹਾਂ ਦੇ ਅਵਾਰਾ ਪਸ਼ੂਆਂ, ਕੁੱਤਿਆਂ ਦੀ ਸਮੱਸਿਆ ਅਵਾਰਾਂ ਦੀ ਸ਼ਹਿਰ ਦੇ ਵਿੱਚ ਵੀ, ਅਵਾਰਾ ਪਸ਼ੂਆਂ ਦੀ ਸਮੱਸਿਆ ਸ਼ਹਿਰ ਦੇ ਵਿੱਚ ਵੀ ਹੈ, ਕਿੰਨੇ ਐਕਸੀਡੈਂਟ ਹੁੰਦੇ ਆ, ਉਹਨਾਂ ਦੇ ਹੱਲ ਕਰਵਾਉਣ ਦਾ ਮਤਾ ਸੀ। ਗੰਨਾ ਕਾਸ਼ਤਕਾਰਾਂ ਦਾ ਮਿੱਲਾਂ ਵਿੱਚ ਖੜਾ ਸਾਰਾ ਬਕਾਇਆ ਵਿਆਜ ਸਮੇਤ ਦਿੱਤਾ ਜਾਵੇ, ਇਹ ਵੀ ਆਮ ਲੋਕਾਂ ਦੀ ਮੰਗ ਹੈ। ਨਕਲੀ ਖਾਦਾਂ ਬੀਜਾਂ ਤੇ ਨਕੇਲ ਕਸੀ ਜਾਵੇ, ਇਹ ਵੀ ਕੋਈ ਆਮ ਲੋਕਾਂ ਦੀ ਮੰਗ ਹੈ। DAP ਤੇ ਬੀਜਾਂ ਦੀ ਕਾਲਾਬਾਜ਼ਾਰੀ ਤੁਰੰਤ ਬੰਦ ਕੀਤੀ ਜਾਵੇ, ਇਹ ਵੀ ਆਮ ਲੋਕਾਂ ਦੀ ਮੰਗ ਹੈ। ਮਾਲ ਮਹਿਕਮੇ ਵੱਲੋਂ ਵਿਸ਼ੇਸ਼ ਕੈਂਪ ਲਗਾ ਕੇ ਵਿਵਾਦ ਰਹਿਤ ਮਾਮਲਿਆਂ ਦੀਆਂ ਜ਼ਮੀਨਾਂ ਦੀ ਤਕਸੀਮ, ਗਿਰਦਾਵਰੀ, ਦਰੁਸਤ ਇੰਤਕਾਲ ਵਗੈਰਾ ਕੇ ਸਮਾਂਬੱਧ। ਅਕਸਰ ਹੀ ਦੇਖਦੇ ਹਾਂ ਕਿ ਧੱਕੇ ਖਾਂਦੇ ਫਿਰਦੇ ਆ ਲੋਕ ਗਿਰਦਾਵਰੀਆਂ ਕਰਾਉਣ ਨੂੰ, ਜਿਹੜੀਆਂ ਆਪਦੀਆਂ ਇੰਤਕਾਲ ਚੜਾਉਣ ਨੂੰ। ਉਹ ਸੀਗਾ ਕਿ ਕੈਂਪ ਪਿੰਡਾਂ 'ਚ ਲਗਾ ਕੇ ਤੇ ਨਿਬੇੜਾ ਕੀਤਾ ਜਾਵੇ। ਮਜਬੂਰੀ ਵਸ ਪਰਾਲੀ ਸਾੜਨ ਵਾਲੇ ਕਿਸਾਨਾਂ ਤੇ ਦਰਜ ਕੀਤੇ ਜੁਰਮਾਨੇ ਤੇ ਜਿਹੜੇ ਰੱਦ ਕੀਤੇ ਜਾਣ, ਜਿਹੜੇ ਪਰਚੇ ਪਏ ਆ। ਸੰਘਰਸ਼ ਦੌਰਾਨ ਕਿਸਾਨਾਂ ਤੇ ਦਰਜ ਕੀਤੇ ਪੁਲਿਸ ਕੇਸ ਰੱਦ ਕੀਤੇ ਜਾਣ। ਪ੍ਰਧਾਨ ਮੰਤਰੀ ਦੀ ਫਿਰੋਜ਼ਪੁਰ ਫੇਰੀ ਨੂੰ ਲੈ ਕੇ ਕਿਸਾਨਾਂ ਤੇ ਕੀਤੇ 307 ਦੇ ਪਰਚੇ ਰੱਦ ਕੀਤੇ ਜਾਣ। ਹੁਣ ਇੱਥੇ ਸਵਾਲ ਖੜਾ ਹੁੰਦਾ ਕਿ ਇਹਨਾਂ ਮੰਗਾਂ ਦੇ ਵਿੱਚੋਂ ਕਿਸੇ ਕਿਸਾਨ ਆਗੂ ਦੀ ਨਿੱਜੀ ਮੰਗ ਕਿਹੜੀ ਸੀ? ਜਿਹੜੀ ਗੱਲ ਦਾ ਰੌਲਾ IT cell ਪਾ ਰਿਹਾ ਹੈ ਕਿ ਇਹ ਤਾਂ ਜੀ ਧਰਨੇ ਲਾਉਣ ਦੇ ਸ਼ੌਕੀਨ ਹੈ, ਤਾਂ ਇਹ ਆਹ ਮੰਗਾਂ ਪੰਜਾਬ ਦੀਆਂ ਮੰਗਾਂ ਹੈ। ਪੰਜਾਬ ਦਾ ਪਾਣੀ ਬਰਬਾਦ ਹੋ ਰਿਹਾ, ਪੰਜਾਬ ਦੇ ਪਾਣੀ ਦੇ ਵਿੱਚ ਜ਼ਹਿਰਾਂ ਘੋਲੀਆਂ ਜਾ ਰਹੀਆਂ, ਪੰਜਾਬ ਦੇ ਕਿਸਾਨਾਂ ਨੂੰ ਦਫ਼ਤਰਾਂ ਦੇ ਧੱਕੇ ਖਾਣੇ ਪੈ ਰਹੇ ਆ, ਪੰਜਾਬ ਦੇ ਕਿਸਾਨਾਂ ਨੂੰ ਝੋਨੇ ਦੀ ਕਾਟ ਦੇਣੀ ਪੈ ਰਹੀ ਹੈ, ਪੰਜਾਬ ਦੇ ਕਿਸਾਨਾਂ ਦੀ ਫਸਲ ਸਹੀ ਢੰਗ ਨਾਲ ਚੱਕੀ ਜਾ ਸਕੇ, ਪੰਜਾਬ ਦੇ ਵਿੱਚ ਸਹੀ ਖੇਤੀ ਨੀਤੀ ਲਾਗੂ ਹੋ ਸਕੇ ਤਾਂ ਕਿ ਜਿਹੜਾ ਝੋਨੇ ਤੇ ਕਣਕ ਤੋਂ ਖਹਿੜਾ ਛੁੱਟ ਸਕੇ। ਇਹ ਮੰਗਾਂ ਤਾਂ ਸਾਰੇ ਲੋਕਾਂ ਦੀਆਂ, ਇਹ ਮੰਗਾਂ ਤਾਂ ਹਰ ਬੰਦਾ ਹੀ ਚਾਹੁੰਦਾ ਕਿ ਇਹ ਚੀਜ਼ਾਂ ਪੂਰੀਆਂ ਹੋਣ। ਤੇ ਇਹ ਮੰਗਾਂ ਮਨਾਉਣ ਲਈ ਕਿਸਾਨ ਆਗੂ ਜਿਹੜੇ ਚੰਡੀਗੜ੍ਹ ਜਾ ਰਹੇ ਸੀ, ਜਿਹਦੇ ਤੇ ਭਗਵੰਤ ਸਿੰਘ ਮਾਨ ਗੁੱਸੇ ਹੋ ਕੇ ਮੀਟਿੰਗ ਵਿਚਾਲੇ ਛੱਡ ਗਏ ਆ। ਹੁਣ ਜਿਹੜਾ IT cell ਤੇ ਭਗਵੰਤ ਸਿੰਘ ਮਾਨ ਜਿਸ ਤਰੀਕੇ ਨਾਲ ਕਿਸਾਨਾਂ ਨੂੰ ਪੇਸ਼ ਕਰ ਰਹੇ ਨੇ, ਹੁਣ ਸਵਾਲ ਇਹ ਖੜਾ ਹੁੰਦਾ ਕਿ ਇਹ ਮੰਗਾਂ ਤਾਂ ਭਗਵੰਤ ਸਿੰਘ ਮਾਨ ਵੀ ਮੰਗਦੇ ਰਹੇ ਨੇ ਜੋ ਸਰਕਾਰ 'ਚ ਨਹੀਂ ਸੀ, ਇਹ ਮੰਗਾਂ ਦੇ ਤਾਂ ਉਹ ਵੀ ਰੌਲਾ ਪਾਉਂਦੇ ਰਹੇ ਨੇ ਜਿਹੜੀ ਸੰਸਦ ਦੇ ਵਿੱਚ। ਹੁਣ ਕੀ ਹੋ ਗਿਆ, ਹੁਣ ਕਿਉਂ ਬਦਲ ਗਏ? ਕੀ ਕਰ ਦਿੱਤਾ ਕੁਰਸੀ ਨੇ ਮਾਨ ਸਾਹਿਬ ਨੂੰ ਅਜਿਹਾ ਕਿ ਜਿਹੜੀਆਂ ਲੋਕਾਂ ਦੀਆਂ ਹੱਕੀ ਮੰਗਾਂ, ਜਾਇਜ਼ ਮੰਗਾਂ, ਉਹਨਾਂ ਤੋਂ ਭੱਜਣ ਤੇ ਹੋ ਗਏ ਨੇ? ਸੋ ਸਾਡਾ ਇਹ ਦੱਸਣ ਦਾ ਮਕਸਦ ਇਹੀ ਸੀ ਕਿ ਜਿਹੜੀਆਂ ਮੰਗਾਂ ਉਹ ਕੀ ਨੇ, ਕਿਸਾਨ ਚਾਹੁੰਦੇ ਕੀ ਨੇ। ਕਿਸਾਨਾਂ ਨੇ ਕੋਈ ਘਰ ਵਾਸਤੇ ਨਹੀਂ ਮੰਗਿਆ, ਕੋਈ ਇਹ ਨਹੀਂ ਕਿਹਾ ਕਿ ਸਾਨੂੰ ਸੈਕਟਰ 17 ਦੇ ਵਿੱਚ ਸਾਰਿਆਂ ਨੂੰ ਦੋ ਦੋ ਪਲਾਟ ਦਿੱਤੇ ਜਾਣ। ਉਹਨਾਂ ਨੇ ਇਹ ਨਹੀਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਹੂਟਰ ਵਾਲੀਆਂ ਗੱਡੀਆਂ ਦਿੱਤੀਆਂ ਜਾਣ, ਜਿਵੇਂ ਇਹਨਾਂ ਦੇ ਚੇਅਰਮੈਨ MLA ਲਈ ਫਿਰਦੇ ਨੇ ਵਾਧੂ ਘਾਟੂ। ਸੋ ਇਹ ਚੀਜ਼ਾਂ ਤੇ ਕਿਸਾਨਾਂ ਦੀ ਮੰਗ ਸੀ, ਪਰ ਸਰਕਾਰ ਮੰਗ ਮੰਨਣ ਦੀ ਬਜਾਏ ਅੱਜ ਗ੍ਰਿਫਤਾਰੀਆਂ ਤੇ ਉਤਰ ਆਈ ਹੈ।